ਉਹ ਤਾਂ ਠੀਕ ਹੈ ਡੈਡੀ, ਮੈਂ ਤੁਹਾਨੂੰ ਗੱਲ ਦੱਸਣੀ ਸੀ।
ਹੂੰ।
ਭਾਬੀ ਨੇ ਨਾ ਚੁੱਲ੍ਹਾ ਅੱਡ ਕਰ ਲਿਆ, ਕਹਿੰਦੀ ਆਪਦੀ ਰੋਟੀ ਅੱਡ ਬਣਾਇਆ ਕਰੋ।
ਜੇ ਪੰਚਾਇਤ ਦੀ ਗੱਲ ਕਰਦਾ ਨਾ, ਤੇ ਪੰਚਾਇਤ ਇਸ ਕਰਕੇ ਲੱਗੀ ਐ, ਮੈਂ ਤੇਰਾ ਰਿਸ਼ਤਾ ਆਪਦੇ ਦੋਸਤ ਦੀ ਕੁੜੀ ਨਾਲ ਨਾ ਤੈਅ ਕਰਾਇਆ।
ਨਾ ਬਾਪੂ ਜੀ, ਹੁਣ ਜੇ ਮੈਂ ਸੱਚ ਬੋਲੂੰਗੀ ਫੇਰ ਤੁਹਾਨੂੰ ਲੱਗੂੰਗੀ ਬੁਰੀ। ਹੋਰ ਕਿਤੇ ਵੀ ਤਾਂ ਕਰੂੰਗੀ ਆਪਦੀ ਧੀ ਦਾ ਰਿਸ਼ਤਾ, ਕਿ ਮੇਰੇ ਰਿਸ਼ਤੇਦਾਰ ਮਾੜੇ ਲੱਗਦੇ ਨੇ ਤੁਹਾਨੂੰ?
ਨੂਰ, ਇੱਕ ਗੱਲ ਪੁੱਛਾਂ?
ਹਾਂਜੀ।
ਤੈਨੂੰ ਕੀ ਲੋੜ ਪਈ ਸੀ ਗੱਲ ਵਧਾਉਣ ਦੀ, ਜਦ ਤੈਨੂੰ ਪਤਾ ਵੀ ਸਾਡੀ ਹਸੇ ਆਪਸ ਵਿੱਚ ਘਰ 'ਚ ਸਲਾਹ ਨਹੀਂ ਹੈਗੀ ਕੋਈ?
ਮੰਮੀ ਜੀ, ਮੈਨੂੰ ਤਾਂ ਇਹ ਸੀਗਾ ਵੀ ਡੈਡੀ ਜੀ ਮੰਨ ਹੀ ਜਾਣਗੇ, ਐਨੀ ਸੋਹਣੀ ਤਾਂ ਆਪਣੀ ਰਿਸ਼ਤੇਦਾਰੀ ਨਿਭੀ ਜਾਂਦੀ ਆ।
ਚਲ ਚੰਗਾ ਹੋ ਗਿਆ ਤੁਸੀਂ ਆ ਗਏ, ਮੈਂ ਤੁਹਾਡੇ ਨਾਲ ਇੱਕ ਰਾਏ ਕਰਨੀ ਸੀ।
ਰਹਿ ਤਾਂ ਅਸੀਂ ਵੀ ਕਰਨੀ ਆ ਤੁਹਾਡੇ ਨਾਲ ਡੈਡੀ ਜੀ ਇੱਕ।
ਤੂੰ ਕੀ ਰਾਏ ਕਰਨੀ ਪੁੱਤ, ਦੱਸ ਕੀ ਕਹਿਣਾ ਚਾਹੁੰਦੀ ਹੈ?
ਭਾਬੀ, ਆਪਾਂ ਕਿੰਨੇ ਕੁ ਤਾਂ ਜੀਅ ਹਾਂ ਘਰ 'ਚ, ਐਵੇਂ ਅੱਡ ਅੱਡ ਰੋਟੀ ਲਾਉਂਦੇ ਚੰਗੇ ਲੱਗਦੇ ਆ? ਜੇ ਕਿਸੇ ਨੇ ਆਂਢ ਗੁਆਂਢ ਨੇ ਦੇਖ ਲਿਆ, ਕੀ ਗੱਲਾਂ ਕਰੂਗਾ ਅਗਲਾ?
ਅੱਛਾ, ਜ਼ਿਆਦਾ ਨਹੀਂ ਸਿਆਣੀ ਹੋ ਗਈ? ਨਾਲੇ ਹੁਣ ਆਹ ਗੱਲਾਂ ਦਾ ਕੋਈ ਫਾਇਦਾ ਨਹੀਂ। ਹੁਣ ਜਦੋਂ ਅੱਡ ਹੋ ਹੀ ਗਏ ਤਾਂ ਰੋਟੀ ਅੱਡ ਬਣਦੀ ਹੈ, ਤਾਂ ਮੈਨੂੰ ਲੱਗਦਾ ਹੈਗਾ ਜ਼ਮੀਨ ਦਾ ਵੀ ਹਿੱਸਾ ਪੈ ਜਾਣਾ ਚਾਹੀਦਾ। ਸਾਨੂੰ ਵੀ ਤਾਂ ਪਤਾ ਲੱਗੇ ਵੀ ਕਿੰਨਾ ਕੁਝ ਬਚਦਾ ਹੈ, ਕਿੰਨਾ ਕੁ ਲੱਗਦਾ ਹੈ, ਕਮਾਈ ਕਿੰਨੀ ਕੁ ਹੁੰਦੀ ਹੈ।
ਅੱਛਾ, ਹੁਣ ਤੁਸੀਂ ਜ਼ਮੀਨ ਵੰਡਾਉਣ ਦੀ ਗੱਲ ਕਰਦੇ ਹੋ। ਇਹ ਗੱਲ ਤਾਂ ਤੁਸੀਂ ਆਪਦੇ ਦਿਲ ਤੇ ਦਿਮਾਗ ਚੋਂ ਕੱਢ ਹੀ ਦਿਓ ਕਿ ਮੈਂ ਆਪਦੇ ਜਿਉਂਦੇ ਜੀ ਤੁਹਾਨੂੰ ਜ਼ਮੀਨ ਵੰਡ ਕੇ ਦੇਵਾਂਗਾ।
ਫਿਰ ਡੈਡੀ ਜੀ, ਹਾਂ ਤਾਂ ਕੋਈ ਗੱਲ ਨਹੀਂ ਹੋਈ, ਇਹਨਾਂ ਦਾ ਕੋਈ ਹੱਕ ਬਣਦਾ ਕਿ ਨਹੀਂ ਬਣਦਾ?
ਉਹ ਭਾਈ ਜੀ, ਹੱਕਾਂ ਦੀ ਗੱਲ ਕਰਦੇ ਆ ਨਾ ਤਾਂ ਆਪਦੇ ਫਰਜ਼ ਵੀ ਸਮਝੋ। ਉਹ ਤੂੰ ਏ ਤੂੰ ਕੁਝ ਬੋਲੇਗਾ ਕਿ ਸਾਰਾ ਕੁਝ ਇਹੀ ਬੋਲੂਗੀ? ਮੈਨੂੰ ਲੜਨਾ ਚੰਗਾ ਨਹੀਂ ਲੱਗਦਾ। ਇਹ ਤਾਂ ਸੌਰੀ ਨਹੀਂ ਸੋਚਦੀ ਬੋਲਣ ਲੱਗਿਆ ਕੁਝ।
ਕੀ ਗੱਲ ਡੈਡੀ, ਮੇਰਾ ਕਿਸ ਚੀਜ਼ ਤੇ ਹੱਕ ਨਹੀਂ ਹੈਗਾ? ਆਖਰ ਨੂੰ ਮੈਂ ਵੀ ਇਸ ਘਰ ਦਾ ਮੁੰਡਾ, ਥੋੜਾ ਜਵਾਕ ਆ ਮੈਂ।
ਉਹ ਯਾਰ ਮੇਰੀ ਜ਼ਮੀਨ ਹੈ, ਮੈਂ ਜਿੱਥੇ ਮਰਜ਼ੀ ਰੱਖਾਂ, ਚਾਹੇ ਵੇਚਾਂ, ਜੋ ਮਰਜ਼ੀ ਕਰਾਂ। ਤੁਸੀਂ ਮੈਂ ਰੋਹ ਪਾ ਲਓਗੇ ਫਿਰ ਮੇਰੇ ਤੇ?
ਨਾ ਡੈਡੀ ਜੀ, ਇਹ ਤਾਂ ਤੁਹਾਡੇ ਬਰਾਬਰ ਹੀ ਖੱਪਦੇ ਰਹੇ ਨੇ, ਬਰਾਬਰ ਮਿਹਨਤ ਕੀਤੀ ਹੈ, ਇਹਨਾਂ ਦਾ ਹੱਕ ਨਹੀਂ ਬਣਦਾ ਹੈਗਾ ਜ਼ਮੀਨ ਤੇ? ਤੁਸੀਂ ਇਕੱਲੇ ਹੀ ਮੇਰ ਮਾਰ ਕੇ ਬੈਠ ਗਏ।
ਡੈਡੀ, ਤੁਸੀਂ ਕਿਉਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਘਰ 'ਚ ਕਲੇਸ਼ ਪਾਇਆ?
ਸਾਰਾ ਕਲੇਸ਼ ਹੀ ਤੇਰੇ ਕਰਕੇ ਪਿਆ। ਪਹਿਲਾਂ ਅੱਗ ਲਾ ਦਿੰਨੀ ਹੈਗੀ, ਫਿਰ ਮਿੱਠੀ ਪਿਆਰੀ ਬਣ ਜਾਂਦੀ ਆ, ਹੁਣ ਕਹਿੰਦੀ ਛੱਡੋ ਇਹ ਗੱਲਾਂ ਨੂੰ।
ਉਹ ਖਬਰਦਾਰ ਕੁੜੀਏ, ਜੇ ਇਹਨੂੰ ਵੱਧ ਘੱਟ ਬੋਲੇ ਤਾਂ। ਰਿਸ਼ਤੇ ਨੂੰ ਮਨਾ ਮੈਂ ਕੀਤਾ, ਇਹਨੇ ਨਹੀਂ ਕੀਤਾ, ਇਹਦੀ ਗਲਤੀ ਹੈ। ਤੁਸੀਂ ਤਾਂ ਜ਼ਿੰਮੇਵਾਰੀਆਂ ਤੋਂ ਭੱਜਦੇ ਹੋ ਵੀ ਅੱਡ ਹੋ ਕੇ ਜ਼ਮੀਨ ਆਪਦੇ ਨਾਂ ਕਰਾ ਲਈਏ ਤੇ ਆਪਦੀ ਜੋ ਮਰਜ਼ੀ ਮਨ ਚਾਹੁੰਦਾ ਉਹ ਕਰੀਏ।
ਅੱਛਾ, ਤਾਂ ਆਹ ਗੱਲ ਹੈ, ਕੋਈ ਗੱਲ ਨਹੀਂ, ਫਿਰ ਮੈਂ ਵੀ ਆਪਣੇ ਪੇਕਿਆਂ ਨੂੰ ਬੁਲਾਉਂਗੀ, ਫਿਰ ਬਿਠਾਉਂਗੀ ਪੰਚਾਇਤ, ਫਿਰ ਕਰੂੰਗੀ ਤੁਹਾਡੇ ਨਾਲ ਗੱਲ। ਮੈਂ ਵੀ ਦੇਖਦੀ ਆਂ ਵੀ ਹਿੱਸਾ ਕਿਵੇਂ ਨਹੀਂ ਦਿੰਦੇ ਤੁਸੀਂ।
ਉਹ ਬਿਠਾ ਲਓ ਜਿਹੜੀਆਂ ਪੰਚਾਇਤਾਂ ਬਿਠਾਉਣੀਆਂ ਤੁਸੀਂ। ਤੇ ਰਹੀ ਗੱਲ ਕੁੜੀ ਦੇ ਰਿਸ਼ਤੇ ਦੀ, ਉਹ ਜਿੱਥੇ ਮੇਰਾ ਮਨ ਕਰੂਗਾ ਨਾ ਉੱਥੇ ਕਰੂੰਗਾ। ਤੁਸੀਂ ਜ਼ਿੰਮੇਵਾਰੀਆਂ ਤੋਂ ਭੱਜਣਾ ਨਾ ਭੱਜ ਲਓ, ਨਾ ਕਰੋ ਤੁਸੀਂ ਘਰ ਦਾ ਕੁਝ ਜੋ ਕਰਨਾ। ਤੇ ਰਹੀ ਗੱਲ ਹਿੱਸੇ ਦੀ, ਨਾ ਹਿੱਸਾ ਤੁਹਾਨੂੰ ਅੱਜ ਮਿਲੇ ਤੇ ਨਾ ਮਿਲੇ ਕੱਲ੍ਹ।
ਅ, ਨਹੀਂ ਨਹੀਂ ਡੈਡੀ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਨਾਲੇ ਅਸੀਂ ਕਦੋਂ ਭੱਜਦੇ ਹਾਂ ਆਪਦੀ ਜ਼ਿੰਮੇਵਾਰੀਆਂ ਤੋਂ? ਅ, ਨਾਲ ਰਲ ਮਿਲ ਕੇ ਕਰਾਂਗੇ ਜਸ਼ਨ ਦਾ ਵਿਆਹ।
ਹਾਂਜੀ ਹਾਂਜੀ ਡੈਡੀ।
ਮੈਨੂੰ ਪਤਾ ਜਿਹੜਾ ਤੁਸੀਂ ਰਲ ਮਿਲ ਕੇ ਕਰਨਾ ਹੈ। ਤੁਸੀਂ ਬਸ ਹੱਸ ਖੇਡ ਕੇ ਵਿਆਹ ਹੀ ਦੇਖ ਲਿਓ ਜੇ, ਇੰਨਾ ਹੀ ਬਹੁਤ ਹੈ। ਜ਼ਿੰਮੇਵਾਰੀਆਂ ਤਾਂ ਮੈਂ ਆਪੇ ਸਾਂਭ ਲੂੰਗਾ ਇਕੱਲਾ ਹੀ।
ਅ, ਠੀਕ ਹੈ ਜੀ।
ਆਜੋ।
ਕਿਉਂ ਪੁੱਤ, ਆ ਗਿਆ ਨਾ ਲੈਣ ਤੇ? ਮੈਨੂੰ ਪਹਿਲਾਂ ਪਤਾ ਸੀ ਇਹ ਐਂ ਲੋਟ ਆਉਣਗੇ।
ਭਾਬੀ, ਉਹ ਹੁਣ ਤੈਨੂੰ ਕੀ ਹੋ ਗਿਆ, ਤੂੰ ਕਿਉਂ ਉਰੇ ਆ ਕੇ ਖੜ ਗਈ?
ਜੱਸ, ਤੇਰੇ ਵਾਸਤੇ ਨਾ ਇਹ ਚੰਗੀ ਗੱਲ ਨਹੀਂ ਹੈਗੀ ਆ, ਤੂੰ ਸਹੀ ਨਹੀਂ ਕਰ ਰਿਹਾ।
ਉਹ ਭਾਬੀ, ਤੂੰ ਤਾਂ ਐਂ ਕਹਿੰਦੀ ਆ ਜਿਵੇਂ ਮੈਂ ਸਾਰਾ ਕੁਝ ਜਾਣ ਕੇ ਕਰ ਰਿਹਾ ਹਾਂ। ਆ ਤੇਰੇ ਸਾਹਮਣੇ ਦੇਖ ਲੈ ਅੰਦਰ ਕੀ ਕੁਝ ਹੋਇਆਗਾ, ਤੂੰ ਹਲੇ ਵੀ ਮੈਨੂੰ ਕਹਿੰਦੀ ਆ।
ਫਿਰ ਤੈਨੂੰ ਪਹਿਲਾਂ ਨਹੀਂ ਪਤਾ ਸੀ ਇਹ ਗੱਲਾਂ ਦਾ? ਉਦੋਂ ਤਾਂ ਤੂੰ ਬੜੀਆਂ ਗੱਲਾਂ ਮਾਰਦਾ ਸੀ, ਉਦੋਂ ਵੀ ਤੈਨੂੰ ਸਾਰਾ ਕੁਝ ਦਿਖਦਾ ਹੀ ਸੀ। ਤੇਰਾ ਤਾਂ ਉਹ ਕੰਮ ਹੋ ਗਿਆ, ਸਾਈਆਂ ਕਿਤੇ ਹੋਰ ਤੇ ਵਧਾਈਆਂ ਕਿਤੇ ਹੋਰ।
ਭਾਬੀ, ਇਹੀ ਜੀ ਕੋਈ ਗੱਲ ਨਹੀਂ ਹੈਗੀ, ਨਾ ਮੈਂ ਸੋਚਿਆ ਸੀ ਕੋਈ ਐਸੀ ਵੈਸੀ ਗੱਲ ਹੋਊਗੀ। ਮੈਨੂੰ ਤਾਂ ਐਂ ਸੀ ਡੈਡੀ ਸਾਰਿਆਂ ਨੂੰ ਜਾਣਦੇ ਆ ਚੰਗੀ ਤਰ੍ਹਾਂ, ਵੀ ਮੰਨ ਜਾਣਗੇ। ਹੁਣ ਮੈਂ ਕੀ ਕਰਾਂ, ਤੂੰ ਆਪ ਹੀ ਦੇਖ ਲੈ ਅੰਦਰ ਕੀ ਜਿੱਦ ਫੜੀ ਬੈਠਿਆ ਉਹ।
ਜੱਸ, ਮੈਨੂੰ ਤਾਂ ਇਹ ਸਮਝ ਨਹੀਂ ਆ ਰਿਹਾ ਵੀ ਤੂੰ ਇੰਨੀ ਜਲਦੀ ਮੰਨ ਕਿਵੇਂ ਗਿਆ।
ਉਹ ਭਾਬੀ, ਮੈਂ ਮੰਨਿਆ ਨਹੀਂ ਹੈਗਾ, ਉਹ ਮੈਨੂੰ ਤਾਂ ਧੱਕੇ ਨਾਲ ਮਨਾਇਆਗਾ। ਹੁਣ ਤੂੰ ਮੈਨੂੰ ਆਪ ਹੀ ਦੱਸ, ਜੇ ਡੈਡੀ ਕਿਤੇ ਘਰੋਂ ਵਗ ਭੋਗ ਗਿਆ, ਨਾਲੇ ਤਾਂ ਸਾਰੇ ਪਿੰਡ 'ਚ ਬੇਇੱਜ਼ਤੀ ਆ ਤੇ ਨਾਲੇ ਆਪਾਂ ਕੀ ਕਰਾਂਗੇ?
ਉਹ ਤਾਂ ਜੱਸ ਮੈਂ ਤੇਰੀ ਗੱਲ ਮੰਨਦੀ ਆ, ਪਰ ਇਹ ਤਾਂ ਸਰਾਸਰ ਨਾ ਇਨਸਾਫੀ ਹੈ ਨਾ। ਮੇਰੀ ਭੈਣ ਬਾਰੇ ਤਾਂ ਇਹਨਾਂ ਨੇ ਇੱਕ ਵਾਰੀ ਵੀ ਨਹੀਂ ਸੋਚਿਆ।
ਭਾਬੀ, ਇਹ ਨਹੀਂ ਸੋਚਦੇ, ਸੌ ਵਾਰੀ ਨਾ ਸੋਚਣਾ। ਮੈਂ ਤਾਂ ਸੋਚਦਾ ਨਾ, ਮੈਂ ਤੈਨੂੰ ਇਹ ਗੱਲ ਲਿਖ ਕੇ ਦੇਣ ਨੂੰ ਤਿਆਰ ਆ ਵੀ ਜੇ ਮੇਰਾ ਸਿਮਰਨ ਨਾਲ ਵਿਆਹ ਨਾ ਕੀਤਾ ਨਾ, ਤਾਂ ਵਿਆਹ ਮੈਂ ਕਿਤੇ ਹੋਰ ਵੀ ਨਹੀਂ ਕਰਾਉਣਾ।
ਜੱਸ, ਇਹ ਨਾ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਉੱਥੇ ਡੈਡੀ ਹੁਣਾਂ ਸਾਹਮਣੇ ਤਾਂ ਤੂੰ ਹਾਮੀ ਭਰਿਆ ਹੈ, ਇੱਥੇ ਮੈਨੂੰ ਕਹੀ ਜਾਂਦਾ ਮੈਂ ਤੈਨੂੰ ਲਿਖ ਕੇ ਦੇਣ ਨੂੰ ਤਿਆਰ ਆ।
ਭਾਬੀ, ਹਾਮੀ ਨਾ ਭਰਦਾ, ਤੂੰ ਆਪ ਹੀ ਦੱਸ ਮੈਂ ਕੀ ਕਰਦਾ? ਉਹ ਤੇਰੇ ਸਾਹਮਣੇ ਆ, ਦੇਖ ਲਾ ਕਿਵੇਂ ਸਾਰੇ ਟੱਬਰ ਨੇ ਬਹਿ ਕੇ ਮੇਰੇ ਤੇ ਪ੍ਰੈਸ਼ਰ ਪਾ ਰੱਖਿਆ ਸੀਗਾ।
ਚੱਲ ਕੋਈ ਗੱਲ ਨਹੀਂ ਜੱਸ, ਹਲੇ ਵੀ ਕੁਛ ਨਹੀਂ ਵਿਗੜਿਆ। ਜਿਵੇਂ ਤੈਨੂੰ ਮੈਂ ਕਹਿਨੀ ਆ ਨਾ, ਬਸ ਤੂੰ ਉਵੇਂ ਕਰੀ।
ਭਾਬੀ, ਮੈਂ ਉਵੇਂ ਹੀ ਕਰੂੰਗਾ। ਨਾਲੇ ਹਾਮੀ ਤਾਂ ਮੈਂ ਤਾਂ ਭਰਤੀ ਸੀ, ਇੱਕ ਵਾਰ ਡੈਡੀ ਦਾ ਗੁੱਸਾ ਸ਼ਾਂਤ ਹੋ ਜਾਊਗਾ, ਮਗਰੋਂ ਮਨਾ ਹੀ ਲੈਣਾ ਮੈਂ ਡੈਡੀ ਨੂੰ, ਇਹ ਮੈਨੂੰ ਪਤਾ ਹੀ ਆ।
ਆਪਦੀ ਗੱਲ ਤੇ ਪੱਕਾ ਰਹੀਂ।
ਕਰਾਂ ਕੀ, ਮੈਂ ਤਾਂ ਚਾਰੇ ਪਾਸੇ ਫਸ ਗਿਆ ਹੁਣ।
ਹੁਣ ਇੱਥੇ ਆ ਕੇ ਬਹਿ ਗਈ। ਚੰਗੀ ਰਹੀ ਡੈਡੀ ਤੋਂ ਬੇਇੱਜ਼ਤੀ ਕਰਵਾ ਕੇ। ਉਹ ਤਾਂ ਕਿਹਾ ਸੀ ਵੀ ਨਾ ਬੋਲ ਨਾ ਬੋਲ।
ਤੁਹਾਡੇ ਡੈਡੀ ਨੂੰ ਵੀ ਆਪਦੀ ਧੀ ਦੀ ਫਿਕਰ ਹੈ, ਸਾਨੂੰ ਤਾਂ ਕੁਝ ਸਮਝਦੇ ਹੀ ਨਹੀਂ ਹੈਗੇ, ਸਾਡੇ ਬਾਰੇ ਤਾਂ ਕੋਈ ਸੋਚਦੇ ਹੀ ਨਹੀਂ।
ਉਹ ਉਹ ਸੋਚਣਗੇ ਸੋਚਣਗੇ ਕਿਉਂ ਨਹੀਂ ਹੈਗੇ? ਤੂੰ ਆਪ ਦੱਸ, ਥੋੜ੍ਹਾ ਜਿਹਾ ਤਰੀਕੇ ਨਾਲ ਚੱਲੀਦਾ ਹੁੰਦਾ, ਐਵੇਂ ਨਹੀਂ ਜਿਵੇਂ ਤੱਤੇ ਘਿਓ ਬਸ ਜਿਵੇਂ ਤੈਨੂੰ ਲੱਗਦਾ ਵੀ ਸਾਰਾ ਕੁਛ ਐਂ ਠੀਕ ਹੋ ਜਾਊਗਾ।
ਕੀ ਤਰੀਕਾ ਵਰਤਾਂ ਦੱਸੋ ਤੁਸੀਂ? ਸਾਰਾ ਕੁਝ ਤਾਂ ਆਪਦੀ ਧੀ ਨੂੰ ਲਟਾਈ ਜਾਂਦੇ ਨੇ ਉਹ।
ਉਹ
ਆਪਦੇ ਵੱਲ ਦੀ ਕਦੇ ਗੱਲ ਕੀਤੀ ਉਹਨਾਂ ਨੇ? ਤੁਸੀਂ ਵੀ ਉਹਨਾਂ ਵੱਲ ਦੀ ਗੱਲ ਕਰਿਓ, ਮੇਰੇ ਵੱਲ ਦੀ ਨਾ ਕੋਈ ਗੱਲ ਕਰ ਲਿਓ।
ਯਾਰ ਮੈਂ ਕਿਹਦੇ ਕਿਹਦੇ ਵੱਲ ਦੀ ਗੱਲ ਕਰੀ ਜਾਵਾਂ, ਫਸ ਚੁੱਕਿਆ ਮੈਂ ਤਾਂ ਵਿਚਾਲੇ। ਕਿਹਦਾ ਕਿਹਦਾ ਪੱਖ ਪੂਰਾ ਮੈਂ? ਜਿੰਨਾ ਖਰਚਾ ਕਰਦੇ ਨੇ ਉਹ ਉਹ ਕਰਨ ਦੇ।
ਅੱਛਾ, ਤੇ ਫਿਰ ਆਪਾਂ ਕੀ ਫੜ ਲਈਏ? ਕਟੋਰਾ ਫੜ ਲਈਏ ਹੱਥ 'ਚ, ਹੈ ਮੰਗਣ ਲੱਗ ਜੀ ਸੜਕਾਂ ਤੇ ਜਾ ਕੇ?
ਯਾਰ ਸਭ ਕੁਝ ਹੈਗਾ ਆਪਣੇ ਕੋਲੇ, ਘਾਟ ਕਿਹੜੀ ਚੀਜ਼ ਦੀ ਹੈ ਮੈਨੂੰ ਐ ਦੱਸੀ ਮਾੜਾ ਜਿਹਾ, ਕਿਹੜੀ ਚੀਜ਼ ਦੀ ਘਾਟ ਆ?
ਕੋਈ ਗੱਲ ਨਹੀਂ, ਕਰ ਲੈਣ ਦੇ ਆਪਦੀ ਧੀ ਦੇ ਖਰਚਾ, ਸਾਰੇ ਘਾਟੇ ਵਾਧੇ ਪੂਰੇ ਹੋ ਜਾਣਗੇ ਜਦੋਂ ਉਹ ਘਰੇ ਆਇਆ ਕਰੂਗੀ ਉਰੇ।
ਹਾਂ, ਚੱਜ ਦੀ ਗੱਲ ਨਾ ਕਰੀ, ਆਹੀ ਬਸ ਆਪਦੇ ਮਨ 'ਚ ਗੁੱਸਾ ਤੇ ਇੱਕ ਆਪਦੀ ਜਿੱਦ ਨਾ ਛੱਡੀ। ਤੁਹਾਡੀ ਕੁੜੀ ਦੀ ਬਿਮਾਰੀ ਵੀ ਇਹੀ ਆ, ਜਿੱਦ ਨਹੀਂ ਛੱਡਦੇ ਹੈਗੇ ਤੁਸੀਂ।
ਜਿਸ ਘਰ ਦੇ ਵਿੱਚ ਨਾ ਮਾਪੇ ਆਪਦੀ ਧੀ ਨੂੰ ਪਹਿਲ ਦੇਣ ਜਾਂ ਸਾਰਾ ਖਰਚਾ ਉਹਨਾਂ ਤੇ ਕਰਨ, ਉੱਥੇ ਪੁੱਤਾਂ ਦਾ ਕੋਈ ਜ਼ੋਰ ਹੀ ਨਹੀਂ ਚੱਲਦਾ, ਨਾ ਉਹ ਪੁੱਤਾਂ ਵਾਸਤੇ ਕੁਝ ਬਣਾਉਣ ਤੇ ਨਾ ਸੋਚਣ।
ਸੋਚਦੇ ਨੇ ਹਰਮਨ, ਸੋਚਦੇ ਨੇ, ਸਿਰਫ ਤੈਨੂੰ ਲੱਗਦਾ ਵੀ ਸੋਚਦੇ ਨਹੀਂ ਹੈਗੇ। ਸਾਰਾ ਕੁਝ ਤਾਂ ਕਰਕੇ ਦੇਤਾ ਯਾਰ ਡੈਡੀ ਨੇ, ਆਪਣਾ ਵਿਆਹ ਕਰਤਾ, ਹੋਰ ਕੀ ਚਾਹੀਦਾ?
ਮੇਰੀ ਗੱਲ ਤਾਂ ਕੋਈ ਨਹੀਂ ਮੰਨੀ ਨਾ। ਕੀ ਨਹੀਂ ਕੀਤਾ ਮੈਂ ਇਸ ਘਰ ਦੇ ਵਾਸਤੇ? ਆਪਦਾ ਘਰ ਸਮਝਦੀ ਹੁੰਦੀ ਸੀ। ਸਿਰਫ ਇੱਕ ਗੱਲ ਨਹੀਂ ਮੰਨੀ ਹੈਗੀ, ਇੱਕੋ ਹੀ ਗੱਲ ਕਹੀ ਸੀ ਮੈਂ ਵੀ ਮੇਰੀ ਭੂਆ ਦਾ ਮੁੰਡਾ ਹੈਗਾ, ਉਹਨਾਂ ਵਿਆਹ ਕਰ ਦੋ।
ਯਾਰ ਧੱਕੇ ਨਾਲ ਕਿਵੇਂ ਕਰਦੀ ਏ?
ਕੀ ਕਮੀ ਕੀ ਆ ਉਹਨਾਂ 'ਚ?
ਮੈਨੂੰ ਨਹੀਂ ਪਤਾ ਕੀ ਕਮੀ ਆ, ਜੋ ਵੀ ਕਮੀ ਆ ਉਹ ਡੈਡੀ ਨੂੰ ਲੱਗ ਰਹੀ ਆ। ਨਹੀਂ ਫੋਰਸ ਕਰ ਸਕਦੇ ਆਪਾਂ ਹੋਰ, ਜਿੰਨੀ ਵਾਹ ਲਾਉਣੀ ਸੀ ਮੈਂ ਲਾਤੀ, ਬਸ ਹੁਣ ਹੋਰ ਨਹੀਂ ਲੱਗਦੀ ਹੈਗੀ।
ਬਸ ਠੀਕ ਹੈ, ਭੁਗਤਣ ਫਿਰ। ਜੇ ਉਹ ਜਿੱਦ ਕਰਦੇ ਨੇ ਤਾਂ ਮੈਂ ਵੀ ਘੱਟ ਨਹੀਂ।
ਮੈਂ ਵੀ ਘੱਟ ਨਹੀਂ, ਹੁਣ ਤੇਰੇ ਪਿੱਛੇ ਡੈਡੀ ਨਾਲ ਵੈਰ ਥੋੜੀ ਪਾਲਾਂ ਮੈਂ। ਜਿੰਨੀ ਕੁ ਵਾਹ ਲੱਗਦੀ ਮੈਂ ਲਾਈ ਹੈ, ਹੁਣ ਜੇ ਮੰਨਦੀ ਨਹੀਂ ਕਿ ਮੈਂ ਹੋਰ ਕੀ ਕਰਾਂ, ਗਲਾਮਾ ਥੋੜੀ ਫੜਦਾ ਮੈਂ ਉਹਦਾ।
ਲਓ ਵੀ ਫਿਰ ਐਂ ਕਰੋ, ਤੁਸੀਂ ਤਿਆਰੀ ਖਿੱਚ ਲਓ, ਮੈਂ ਉਹਨਾਂ ਨੂੰ ਫੋਨ ਕਰ ਦਿੰਦਾ, ਲੱਗਦੇ ਹੱਥ ਉਹਨਾਂ ਦੇ ਆਪਾਂ ਘਰ ਜਾ ਹੀ ਆਉਂਦੇ ਹਾਂ।
ਇੱਕ ਵਾਰੀ ਜਵਾਕਾਂ ਨੂੰ ਤਾਂ ਪੁੱਛ ਲੈਂਦੇ, ਤੁਹਾਨੂੰ ਪਤਾ ਦੋਨੇ ਜਵਾਕ ਨਾਰਾਜ਼ ਨੇ।
ਉਹ ਜਵਾਕਾਂ ਨੂੰ ਆਪਾਂ ਨੇ ਕੀ ਪੁੱਛਣਾ, ਨਾਲੇ ਕਹਿੰਦੇ ਹੁੰਦੇ ਨੇ ਚੰਗੇ ਕੰਮ 'ਚ ਦੇਰੀ ਨਹੀਂ ਕਰੀਦੀ, ਉਹ ਆਪ ਹੀ ਸਮਝ ਜਾਣਗੇ।
ਕੀ ਸਮਝ ਜਾਣਗੇ? ਇੱਕ ਵਾਰੀ ਪੁੱਛ ਤਾਂ ਲਓ, ਕਾਹਲੀ ਨਾ ਕਰੋ ਇੰਨੀ, ਐਵੇਂ ਫਿਰ ਕਲੇਸ਼ ਆਊਗਾ, ਮੂੰਹ ਕਿਸੇ ਦਾ ਕਿਸੇ ਪਾਸੇ ਨੂੰ, ਕਿਸੇ ਦਾ ਕਿਸੇ ਪਾਸੇ ਨੂੰ। ਇੱਕ ਵਾਰੀ ਪੁੱਛਿਆ ਹੋਊਗਾ ਨਾ, ਆਪਾਂ ਵੀ ਸੱਚੇ ਰਵਾਂਗੇ। ਨਾਲੇ ਜੱਸ ਨੂੰ ਕੁੜੀ ਦਿਖਾ ਤਾਂ ਦਓ ਵੀ ਉਹਨੂੰ ਪਸੰਦ ਵੀ ਹੈ ਕਿ ਨਹੀਂ।
ਓਹੋ, ਜਦੋਂ ਰਿਸ਼ਤਾ ਉੱਥੇ ਹੀ ਕਰਨਾ, ਫੇਰ ਦੇਖ ਦਿਖਾਈਏ 'ਚ ਕੀ ਰੱਖਿਆ?
ਤੁਸੀਂ ਇੱਕ ਵਾਰੀ ਪੁੱਛ ਤਾਂ ਲਓ, ਫਿਰ ਵੀ ਅੱਜ ਕੱਲ੍ਹ ਦੇ ਜਵਾਕਾਂ ਦੀ ਆਪਾਂ ਨੂੰ ਸੁਣਨੀ ਪੈਂਦੀ ਆ। ਇਹ ਆਪਣਾ ਟਾਈਮ ਨਹੀਂ ਹੈਗਾ ਵੀ ਅਸੀਂ ਆਪਣੀ ਮਰਜ਼ੀ ਕਰੀ ਜਾਈਏ।
ਦੇਖ ਦਿਖਾਈ ਵਾਲੀ ਕੀ ਗੱਲ ਕਰਦੀ ਆ? ਆ ਵੱਡੇ ਮੁੰਡੇ ਵਾਸਤੇ ਦੇਖ ਦਿਖਾਈਏ ਦਾ ਕੀਤਾ ਸੀ ਨਾ ਰਿਸ਼ਤਾ, ਦੇਖ ਰਹੀਆਂ ਕੀ ਨਤੀਜੇ ਨੇ ਉਹਦੇ। ਨਾਲੇ ਇੱਕ ਗੱਲ ਹੋਰ ਹੈ, ਕੁੜੀ ਉਹੇ ਜਿਹੀ ਹੈ ਜਿਹੋ ਜਿਹੀ ਕੁੜੀ ਮੈਂ ਚਾਹੁੰਦਾ, ਘਰ-ਬਾਰ ਸਾਂਭਣ ਵਾਲੀ ਹੈ।
ਚਲੋ ਠੀਕ ਹੈ ਫਿਰ, ਤੁਸੀਂ ਕਰ ਲਓ ਜੱਸ ਨਾਲ ਗੱਲ, ਮੈਂ ਕਰ ਲੈਂਦੀ ਹਾਂ ਤਿਆਰੀ ਸਾਰੀ।
ਤੂੰ ਫਿਕਰ ਨਾ ਕਰ, ਜੱਸ ਨੂੰ ਮੈਂ ਆਪੇ ਸਮਝਾ ਦੂੰਗਾ। ਤੁਸੀਂ ਜਾ ਕੇ ਨਾ ਤਿਆਰੀ ਕਰੋ।
ਸੱਚ ਨੂਰ ਨੂੰ ਵੀ ਪੁੱਛੋ, ਉਹ ਵੀ ਨਾਰਾਜ਼ ਹੈ, ਉਹਦੇ ਨਾਲ ਵੀ ਤੁਸੀਂ ਗੱਲ ਕਰ ਲਓ।
ਮੈਂ ਨੂਰ ਨੂੰ ਦੱਸ ਕੀ ਪੁੱਛਾਂ?
ਉਹ ਇਸ ਘਰ ਦੀ ਵੱਡੀ ਨੂੰਹ ਆ।
ਉਹ ਹੋਊਗੀ ਵੱਡੀ ਨੂੰ, ਮੈਂ ਤਾਂ ਆਪਦੇ ਪੁੱਤ ਨਾਲ ਗੱਲ ਕਰੂੰਗਾ, ਉਹ ਆਪੇ ਉਹਦੇ ਨਾਲ ਗੱਲ ਕਰ ਲੂਗਾ।
ਠੀਕ ਹੈ ਫਿਰ, ਕਰੀ ਜਾਇਓ ਗੱਲਾਂ, ਮੈਂ ਤਿਆਰੀ ਕਰਦੀ ਹਾਂ। ਚਾਰ ਕੁ ਚੀਜ਼ਾਂ ਖਰੀਦਣੀਆਂ, ਉਹਨਾਂ ਨੂੰ ਘੰਟਾ ਮਸੀਂ ਲੱਗਣਾ। ਮੈਨੂੰ ਪਤਾ ਨੂਰ ਨੇ ਤਾਂ ਕੁਛ ਕਰਨਾ ਨਹੀਂ।
ਓਏ ਉਹ ਤਾਂ ਛੱਡ, ਨਾਲੇ ਜਿਹੜੇ ਇਹੋ ਜਿਹੇ ਕੰਮ ਕਰ ਨੇ ਨਾ, ਉਹ ਸਿਆਣੇ ਬੰਦੇ ਨੂੰ ਪਤਾ ਹੁੰਦਾ। ਉਹ ਤਾਂ ਕੱਲ੍ਹ ਦੇ ਜਵਾਕ ਨੇ, ਉਹਨਾਂ ਨੂੰ ਕੀ ਪਤਾ ਲੈਣ ਦੇਣ ਬਾਰੇ ਜਾਂ ਕਬੀਲਦਾਰੀ ਬਾਰੇ। ਮੈਂ ਜਾ ਕੇ ਫੋਨ ਕਰਦਾ ਤੇ ਤੁਸੀਂ ਜਾ ਕੇ ਜਿਹੜੀ ਤਿਆਰੀ ਹੈ ਨਾ ਉਹ ਕਰੋ, ਫਿਰ ਚੱਲੀਏ ਟਾਈਮ ਨਾਲ। ਹੋਰ।
ਆਪਣੀ ਜਿੱਦ ਤੇ ਅੜੇ ਹੋਏ ਨੇ, ਜਵਾਕਾਂ ਦੀ ਨਾ ਪੁੱਛਣ ਨਾ ਉਹਨਾਂ ਨੂੰ ਕੁਛ ਦੱਸਣ।
ਕੀ ਗੱਲ ਹੈ ਕੁੜੀਏ, ਤੂੰ ਇੰਨੀ ਉਦਾਸ ਜੀ ਕਾਹਤੋਂ ਲੱਗਦੀ ਹੈ? ਉਹ ਜਿੱਥੇ ਜਾਣਾ ਨਾ ਪੁੱਤ, ਉਹ ਵੀ ਆਪਣਾ ਆਪਦਾ ਹੀ ਘਰ ਹੈ।
ਉਹ ਤਾਂ ਠੀਕ ਹੈ ਡੈਡੀ ਜੀ, ਪਰ ਮੈਨੂੰ ਨਾ ਜਮਾ ਚੰਗਾ ਨਹੀਂ ਲੱਗਦਾ ਜਦੋਂ ਵੀਰਾ ਤੇ ਭਾਬੀ ਤੁਹਾਡੇ ਨਾਲ ਲੜਦੇ ਆ। ਨਾਲੇ ਕਿੰਨੇ ਕੁ ਤਾਂ ਜੀਅ ਆਪਾਂ ਘਰ 'ਚ।
ਪੁੱਤ, ਇਸ ਗੱਲ ਦਾ ਤਾਂ ਮੇਰੇ ਕੋਲ ਕੋਈ ਹੱਲ ਨਹੀਂ। ਜੇ ਕਿਤੇ ਮੇਰੀ ਗਲਤੀ ਹੈ ਤਾਂ ਤੂੰ ਮੈਨੂੰ ਕਹਿ ਸਕਦੀ ਹੈ। ਹੁਣ ਉਹ ਬੇਗਾਨੀ ਧੀ ਆ, ਆਪਾਂ ਨੂੰ ਕੀ ਕਹਿ ਸਕਦੇ ਹਾਂ? ਹੁਣ ਤੂੰ ਆਪਦੇ ਭਾਈ ਵੱਲੀ ਵੇਖ ਲੈ, ਉਹ ਕਰਦਾ ਕਿਤੇ ਆਪਣੇ ਹੱਕ ਦੀ ਗੱਲ? ਨਾਲੇ ਜੇ ਆਪਾਂ ਜ਼ਿਆਦਾ ਉਹਨਾਂ ਦੀ ਸੁਣਾਂਗੇ ਨਾ ਤਾਂ ਆਪਣੇ ਸਿਰ ਤੇ ਚੜਨਗੇ ਉਹ।
ਉਹ ਤਾਂ ਠੀਕ ਹੈ ਡੈਡੀ, ਮੈਨੂੰ ਤਾਂ ਭਾਬੀ ਦੀ ਨਹੀਂ ਸਮਝ ਆਉਂਦੀ ਵੀ ਉਹ ਐਂ ਕਾਹਤੋਂ ਕਰਦੀ ਆ। ਨਾਲੇ ਵੀਰਾ ਤਾਂ ਵਿਚਾਰਾ ਡਰਦਾ ਭਾਬੀ ਤੋਂ।
ਉਹ ਤਾਂ ਗੱਲ ਕੁਛ ਨਹੀਂ ਪੁੱਤ, ਉਹ ਬਾਵੇ ਨੂੰ ਆਪਣੇ ਨਾਲੋਂ ਤੋੜ ਕੇ ਆਪਦੇ ਪੇਕਿਆਂ ਨਾਲ ਜੋੜਨਾ ਚਾਹੁੰਦੀ ਹੈ। ਪਰ ਤੂੰ ਇਹੋ ਜਿਹੀ ਕੋਈ ਗੱਲ ਨਾ ਕਰੀ। ਜਿਹੜੀਆਂ ਕੁੜੀਆਂ ਆਪਦੇ ਪੇਕਿਆਂ ਬਾਰੇ ਸੋਚਦੀਆਂ ਨਾ, ਉਹ ਆਪਦੇ ਸਹੁਰੇ ਨਹੀਂ ਵਸਦੀਆਂ।
ਕੋਈ ਗੱਲ ਨਹੀਂ ਡੈਡੀ, ਤੁਸੀਂ ਫਿਕਰ ਨਾ ਕਰੋ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰੂੰਗੀ।
ਆਹ ਕੀਤੀ ਨਾ ਸਿਆਣੀਆਂ ਧੀਆਂ ਵਾਲੀ ਗੱਲ। ਹੁਣ ਐ ਕਰੀ, ਵਿਆਹ ਤੋਂ ਬਾਅਦ ਨਾ ਤੇਰਾ ਸਹੁਰਾ ਘਰ ਹੀ ਤੇਰਾ ਅਸਲੀ ਘਰ ਹੈ। ਆਪਦੇ ਸੱਸ ਸਹੁਰੇ ਦੀ ਸੇਵਾ ਕਰਨਾ ਇਹੀ ਧੀਆਂ ਦਾ ਫਰਜ਼ ਹੁੰਦਾ ਹੈ। ਆਪਦੇ ਸੱਸ ਸਹੁਰੇ ਦੀ ਸੇਵਾ ਕਰਨੀ ਹੈ, ਠੀਕ ਹੈ? ਕਿਤੇ ਇਹ ਵੀ ਨਾ ਹੋਵੇ ਉੱਥੇ ਜਾ ਕੇ ਮੈਨੂੰ ਭੁੱਲ ਹੀ ਜਾਵੇਂ। ਜਦੋਂ ਜੀ ਕਰੇ ਉਦੋਂ ਫੋਨ ਕਰ ਲਿਆ ਕਰੀ ਤੇ ਜਦੋਂ ਜੀ ਕਰੇ ਇੱਥੇ ਆ ਜਾ ਕਰੀ। ਇਹ ਵੀ ਤੇਰਾ ਆਪਦਾ ਘਰ ਹੈ, ਉਹ ਵੀ ਤੇਰਾ ਆਪਦਾ ਘਰ ਹੈ। ਹੈਂ?
ਠੀਕ ਹੈ ਡੈਡੀ, ਤੁਸੀਂ ਬੇਫਿਕਰ ਰਹੋ, ਤੁਹਾਨੂੰ ਨਹੀਂ ਕਦੇ ਕੋਈ ਲਾਂਭਾ ਆਊਗਾ।
ਜਿਉਂਦੀ ਰਹੇ।
ਪੁੱਤ, ਤੂੰ ਕਿੱਥੇ ਨੂੰ ਬੈਗ ਪੈਕ ਕਰੀ ਜਾਂਦੀ ਆ?
ਮੰਮੀ, ਮੈਂ ਨਾ ਸਵੇਰ ਦੀ ਬੱਸ ਫੜ ਕੇ ਚਲੇ ਜਾਣਾ। ਜਦੋਂ ਇੱਥੇ ਕਿਸੇ ਨੇ ਮੇਰੀ ਸੁਣਨੀ ਨਹੀਂ ਹੈਗੀ, ਨਾ ਤਾਂ ਡੈਡੀ ਜੀ ਸੁਣਦੇ ਨੇ, ਨਾ ਉਹ ਸੁਣਦਾ ਜਿਹਦੇ ਲੜ ਲੱਗ ਕੇ ਇੱਥੇ ਆਈ ਆਂ, ਫਿਰ ਮੇਰੇ ਇੱਥੇ ਰਹਿਣ ਦਾ ਕੀ ਫਾਇਦਾ?
ਪੁੱਤ, ਅਸੀਂ ਤੇਰੀ ਪਹਿਲਾਂ ਕਦੀ ਗੱਲ ਕੋਈ ਮੋੜੀ ਹੈ ਜਿਹੜੀ ਹੁਣ ਤੇਰੀ ਗੱਲ ਅਸੀਂ ਮੋੜਾਂਗੇ? ਨਾ ਮੇਰੀ ਧੀ, ਜਿੱਦ ਨਹੀਂ ਕਰੀਦੀ ਹੁੰਦੀ, ਐ ਥੋੜੀ ਜਾਈਦਾ ਹੁੰਦਾ।
ਮੈਨੂੰ ਕੁਝ ਨਹੀਂ ਪਤਾ ਮੰਮੀ ਜੀ, ਮੈਂ ਬਸ ਜਾਣਾ ਤਾਂ ਮਤਲਬ ਜਾਣਾ ਹੈ।
ਪੁੱਤ, ਤੇਰੇ ਪਿਓ ਨੇ ਨਾ ਜ਼ਬਾਨ ਦੇ ਰੱਖੀ ਸੀ ਵੀ ਅਸੀਂ ਆਪਣੇ ਬੱਚਿਆਂ ਦੇ ਵਿਆਹ ਕਰਾਂਗੇ। ਜ਼ਬਾਨ ਦਾ ਵੀ ਕੋਈ ਮੁੱਲ ਹੁੰਦਾ ਹੈ।
ਮੰਮੀ ਜੀ, ਅੱਜ ਕੱਲ ਇਹਨਾਂ ਗੱਲਾਂ ਨੂੰ ਕੌਣ ਮੰਨਦਾ ਹੈ? ਬਹੁਤ ਪੁਰਾਣੀਆਂ ਗੱਲਾਂ ਹੋ ਗਈਆਂ, ਕਿਹੜੇ ਜ਼ਮਾਨੇ 'ਚ ਫਿਰਦੇ ਹੋ ਤੁਸੀਂ?
ਨੂਰ ਪੁੱਤ, ਵੱਡਿਆਂ ਦੀ ਗੱਲ ਦਾ ਗੁੱਸਾ ਨਹੀਂ ਕਰੀਦਾ ਹੁੰਦਾ। ਮੈਂ ਤੈਨੂੰ ਕਿਹਾ ਨਾ ਵੀ ਤੇਰੇ ਸਹੁਰਾ ਸਾਹਿਬ ਨੇ ਆਪਣੇ ਦੋਸਤ ਨੂੰ ਜ਼ਬਾਨ ਦੇ ਚੁੱਕੇ ਸੀ, ਹੁਣ ਉਹ ਕਿਵੇਂ ਜ਼ਬਾਨ ਤੋਂ ਮੁੱਕਰ ਸਕਦੇ ਨੇ? ਘਰ ਦੇ ਵਿੱਚ ਸੌ ਕੰਮ ਕਰਨ ਵਾਲੇ ਨੇ, ਸੌ ਤਿਆਰੀ ਕਰਨ ਵਾਲੀ ਹੈ। ਚੱਲ ਮੇਰੀ ਧੀ, ਚੱਲ ਆਪਾਂ ਤਿਆਰੀ ਕਰੀਏ, ਆਪਾਂ ਕੱਲ ਨੂੰ ਕੁੜੀ ਵਾਲਿਆਂ ਦੇ ਜਾਣਾ।
ਮੰਮੀ ਜੀ, ਮੈਂ ਕੋਈ ਤਿਆਰੀਆਂ ਨਹੀਂ ਕਰਾਉਣੀਆਂ ਹੈਗੀਆਂ, ਮੈਂ ਬਸ ਪਹਿਲੀ ਬੱਸ ਫੜ ਕੇ ਚਲੇ ਜਾਣਾ ਤੇ ਨਾਲੇ ਗੱਡੀ ਵੀ ਨਹੀਂ ਲੈ ਕੇ ਜਾਣੀ ਹੈਗੀ।
ਨਹੀਂ ਪੁੱਤ, ਐ ਤਾਂ ਗੱਲ ਵੱਧ ਜਾਣੀ ਆ ਫਿਰ। ਜਿੱਦ ਨਹੀਂ ਕਰੀਦੀ ਹੁੰਦੀ, ਜਿੱਦ ਨਾਲ ਮਸਲੇ ਵਿਗੜ ਜਾਂਦੇ ਹੁੰਦੇ ਆ।
ਮੰਮੀ ਜੀ, ਮੈਂ ਹੀ ਕਿਉਂ ਹਰ ਵਾਰ ਸੋਚਾਂ ਕਿਉਂਕਿ ਮੈਂ ਇਸ ਘਰ ਦੀ ਨੂੰਹ ਆ? ਨਹੀਂ ਮੰਮੀ ਜੀ, ਜੱਸ ਨੇ ਨਾ ਕਦੇ ਵੀ ਖੁਸ਼ ਨਹੀਂ ਰਹਿਣਾ ਹੈਗਾ ਉਸ ਕੁੜੀ ਨਾਲ। ਨਾਲੇ ਨਾ ਉਹ ਦੋਨੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਨੇ। ਤੁਸੀਂ ਮੰਨਦੇ ਕਿਉਂ ਨਹੀਂ ਹੈਗੇ ਉਹਨਾਂ ਦੇ ਵਿਆਹ ਵਾਸਤੇ?
ਪੁੱਤ, ਜਿੱਦਾਂ ਦਾ ਜਿੱਦਾਂ ਦਾ ਤੂੰ ਸੋਚੀ ਜਾਂਦੀ ਹੈ, ਮੈਂ ਤਾਂ ਕਦੀ ਇਦਾਂ ਦਾ ਸੋਚਿਆ ਵੀ ਨਹੀਂ ਸੀ। ਨਾ ਮੇਰੀ ਧੀ, ਦੇਖ, ਜੱਸ ਤੇਰਾ ਦਿਓਰ ਹੈ ਤੇ ਤੂੰ ਇਸ ਘਰ ਦੀ ਵੱਡੀ ਨੂੰਹ। ਪੁੱਤ, ਤੂੰ ਹੀ ਕਬੀਲਦਾਰੀ ਅੱਗੇ ਜਾ ਕੇ ਸਾਂਭਣੀ ਆ, ਐ ਨਹੀਂ ਬੋਲੀਦਾ ਹੁੰਦਾ। ਚੱਲ ਤਿਆਰੀ ਕਰ।
ਮੰਮੀ ਜੀ, ਤੁਸੀਂ ਭਾਵੇਂ ਧੱਕੇ ਨਾਲ ਨਾ ਜ਼ੋਰ ਜ਼ਬਰਦਸਤੀ ਨਾਲ ਜੱਸ ਦਾ ਵਿਆਹ ਕਰ ਲਓ, ਪਰ ਉਹਨਾਂ ਦੀ ਨਾ ਆਪਸ 'ਚ ਕਦੇ ਵੀ ਨਹੀਂ ਬਣਨੀ ਹੈਗੀ। ਨਿੱਤ ਇਸ ਘਰ ਦੇ ਵਿੱਚ ਕਲੇਸ਼ ਰਿਹਾ ਕਰੂਗਾ, ਚਾਹੇ ਮੇਰੇ ਤੋਂ ਲਿਖਵਾ ਕੇ ਲੈ ਲਓ।
ਭਾਬੀ, ਹੋ ਗਈ ਰਸੋਈ ਵਿਹਲੀ?
ਅਹ, ਕਿਉਂ?
ਮੈਂ ਕਿਹਾ ਤੁਸੀਂ ਆਪਦਾ ਰੋਟੀ ਪਾਣੀ ਬਣਾ ਕੇ ਫਿਰ ਮੈਂ ਬਣਾਉਣਾ ਨਾ, ਬੱਚੇ ਆ ਜਾਂਦੇ ਨੇ, ਐਵੇਂ ਮੈਨੂੰ ਔਖਾ ਹੋ ਜਾਂਦਾ ਉਹਨਾਂ ਹੁੰਦੇ ਕੰਮ ਕਰਨਾ।
ਕੋਈ ਗੱਲ ਨਹੀਂ, ਹੁਣ ਤੋਂ ਨਾ ਤੂੰ ਕੰਮ ਕਰਨ ਨੂੰ ਰਹਿਣ ਦੇ, ਮੈਂ ਆਪ ਹੀ ਕਰ ਲੈਣਾ ਸਾਰਾ ਕੁਛ। ਨਾਲੇ ਥੋੜੇ ਦਿਨ ਦੀ ਮਹਿਮਾਨ ਹੈ ਤੂੰ, ਫਿਰ ਚਲੀ ਜਾਏਂਗੀ, ਫਿਰ ਵੀ ਤਾਂ ਮੈਂ ਆਪ ਹੀ ਕਰਨਾ ਹੈ।
ਸੱਚੀ ਭਾਬੀ?
ਹੂੰ।
ਲੈ ਸ਼ੁਕਰ ਹੈ ਰੱਬ ਦਾ। ਮੈਨੂੰ ਤਾਂ ਨਾ ਰੋਟੀ ਬਣਾਉਣ 'ਚ ਇਕੱਲੇ ਇਕੱਲੇ ਜਮਾਂ ਨਹੀਂ ਵਧੀਆ ਲੱਗਦਾ ਸੀਗਾ। ਮੈਂ ਕਿਹਾ ਕਿੰਨੇ ਕੁ ਤਾਂ ਆਪਾਂ ਜੀਅ ਆ ਘਰ 'ਚ ਤੇ ਰੋਟੀ ਅੱਡੋ ਅੱਡ।
ਨਾ, ਹੁਣ ਨਹੀਂ ਅੱਡ ਰੋਟੀ ਬਣਾਉਂਦੇ, ਹੁਣ ਇਕੱਠੀ ਬਣਾਇਆ ਕਰਾਂਗੇ। ਹੈਂ?
ਠੀਕ ਹੈ ਭਾਬੀ, ਮੈਨੂੰ ਤਾਂ ਬਾਹਲੀ ਖੁਸ਼ੀ ਹੋਈ।
ਹੋਰ ਅੱਜ ਕੀ ਖਾਣਾ ਦੱਸ, ਕੀ ਬਣਾਵਾਂ ਤੇਰੇ ਲਈ?
ਤੁਸੀਂ ਤਾਂ ਕੁਛ ਵੀ ਬਣਾ ਲਓ, ਉਹੀ ਖਾ ਲੂੰਗੀ।
ਚੱਲ ਠੀਕ ਹੈ, ਅੱਜ ਤੇਰੇ ਲਈ ਪਾਲਕ ਪਨੀਰ ਬਣਾਉਂਗੀ।
ਕੀ ਗੱਲ ਧੀਏ, ਅੱਜ ਕਿਵੇਂ ਨੂੰਹ ਰਾਣੀ ਖੁਸ਼ ਹੋਈ ਖੜੀ ਹੈ? ਹੈਂ?
ਡੈਡੀ ਜੀ, ਮੈਂ ਤਾਂ ਜਸ਼ਨ ਨੂੰ ਐ ਕਹਿੰਦੀ ਸੀਗੀ ਵੀ ਗੁੱਸੇ ਗਿਲੇ ਤਾਂ ਚੱਲਦੇ ਹੀ ਰਹਿੰਦੇ ਨੇ, ਵੀ ਘਰ 'ਚ ਅੱਡ ਅੱਡ ਰੋਟੀ ਨਹੀਂ ਬਣਾਈ ਦੀ ਹੁੰਦੀ।
ਹਾਂ, ਇਹ ਤਾਂ ਬਹੁਤ ਵਧੀਆ ਹੋ ਗਿਆ। ਇਧਰੋਂ ਵੀ ਸਾਰਾ ਕੁਝ ਠੀਕ ਹੋ ਗਿਆ ਤੇ ਉਧਰੋਂ ਮੁੰਡੇ ਵਾਲਿਆਂ ਦਾ ਵੀ ਫੋਨ ਆ ਗਿਆ, ਉਹਨਾਂ ਨੇ ਨਾ ਰਿਸ਼ਤਾ ਕਰਨ ਵਾਸਤੇ ਆਉਣਾ। ਮੇਰੇ ਤਾਂ ਜਵਾਈ ਦਾ ਪੈੜਾ ਹੀ ਬਹੁਤ ਚੰਗਾ।
ਡੈਡੀ ਜੀ, ਤੁਸੀਂ ਸਾਨੂੰ ਮੁੰਡੇ ਦੀ ਫੋਟੋ ਨਹੀਂ ਦਿਖਾਈ, ਸਾਨੂੰ ਤਾਂ ਤੁਸੀਂ ਜਮੀ ਪਰਾਇਆ ਕਰਤਾ।
ਹੈਂ? ਫੋਟੋ ਤਾਂ ਧੀਏ ਮੈਂ ਵੀ ਨਹੀਂ ਦੇਖੀ, ਤੂੰ ਐਂ ਕਰੋ, ਜੇ ਨਾ ਮੁੰਡਾ ਆਊਗਾ, ਫੋਟੋ ਤਾਂ ਕੀ ਦੇਖਣਾ, ਮੁੰਡਾ ਹੀ ਵੇਖ ਲਓ ਸਿੱਧਾ।
ਡੈਡੀ ਜੀ, ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਦੇ ਹੋ ਤੁਸੀਂ? ਨਾਲੇ ਆਪਣੀ ਜਸ਼ਨ ਨਾਲ ਜੱਚਦਾ ਹੈਗਾ ਜਾਂ ਮੁੰਡਾ ਸਹੀ ਸਲਾਮਤ ਹੈ, ਕੁਛ ਤਾਂ ਦੇਖਦੇ। ਜੇ ਉਰੇ ਆ ਗਿਆ ਮੁੰਡਾ, ਫਿਰ ਜੇ ਕੋਈ ਨੁਕਸ ਨਿਕਲ ਗਿਆ, ਜਵਾਬ ਦੇਣਾ ਔਖਾ ਹੋ ਜੂ।
ਤੇ ਨੁਕਸ ਨਿਕਲ ਗਿਆ ਤਾਂ ਫਿਰ ਇਹ ਕਿਹੜਾ ਘੱਟ ਹੈ, ਮਾਰ ਕੇ ਲੱਤ ਭਜਾ ਦੀ ਹੈਂ। ਨਹੀਂ ਨਹੀਂ ਭਾਈ, ਉਹ ਤਾਂ ਮੈਂ ਮਜ਼ਾਕ ਕਰਦਾ। ਮੈਂ ਸਾਰਾ ਕੁਝ ਪਤਾ ਕਰ ਲਿਆ, ਮੁੰਡਾ ਵੀ ਚੰਗਾ, ਕਾਰੋਬਾਰ ਵੀ ਚੰਗਾ। ਵੱਡੀ ਗੱਲ ਤਾਂ ਇਹ ਆ ਨਾ ਰਾਣੀਏ ਵੀ ਉਹਨਾਂ ਨੇ ਜਸ਼ਨ ਦਾ ਰਿਸ਼ਤਾ ਆਪ ਮੂੰਹੋਂ ਮੰਗ ਕੇ ਲਿਆ।
ਚਲੋ ਵਧੀਆ ਗੱਲ ਹੈ ਡੈਡੀ ਜੀ, ਜਿਵੇਂ ਤੁਸੀਂ ਕਰਤਾ ਠੀਕ ਹੀ ਕੀਤਾ ਹੋਣਾ।
ਹਾਂ।
ਨਾਲੇ ਮੁੰਡਾ ਜਸ਼ਨ ਨਾਲ ਜਚਣਾ ਚਾਹੀਦਾ, ਫੇਰ ਹੀ ਵਿਆਹ ਕਰਾਂਗੇ ਆਪਾਂ।
ਨਹੀਂ, ਮੁੰਡਾ ਤਾਂ ਖੈਰ ਜੱਚਦਾ ਹੀ ਹੋਊਗਾ। ਚੱਲ ਜੇ ਨਾ ਵੀ ਜੱਚਦਾ ਹੋਇਆ ਤਾਂ ਭਜਾ ਦਿਆਂਗੇ ਆਪਾਂ।
ਤੁਸੀਂ ਵੀ ਡੈਡੀ ਜੀ ਹਰ ਵੇਲੇ ਮਜ਼ਾਕ ਕਰਦੇ ਰਹਿੰਦੇ ਹੋ।
ਉਹ ਕਹਿੰਦੇ ਹੁੰਦੇ ਨੇ ਨਾ ਜਲਾਇਆ ਮਾਂ ਨਾ ਮਸ਼ਕਰੀਆਂ, ਉਹ ਗੱਲ ਹੋ ਜਾਂਦੀ ਕਦੇ ਕਦੇ।
ਚੱਲ ਜਸ਼ਨ, ਆ ਜਾ, ਆਪਾਂ ਤੇਰੀ ਮਟਰ ਪਨੀਰ ਬਣਾਈਏ।
ਚਲੋ, ਪਾਲਕ ਪਨੀਰ।
ਆਹਾ।
ਭਾਈ ਇਹਦਾ ਨਾ ਬਣਾ ਦੀ ਮਟਰ ਪਨੀਰ, ਆਹ ਸਬਜ਼ੀ ਬਣਾਈ ਮਟਰ ਪਨੀਰ ਦੀ।
ਯਾਰ ਹੁਣ ਮੈਂ ਸੋਚੀ ਤਾਂ ਜਾਨਾ ਵੀ ਕੀ ਕਰਨਾ। ਯਾਰ ਹੁਣ ਤੂੰ ਤਾਂ ਐਵੇਂ ਖਾਮ ਖਾ ਦਾ ਨਾ ਗੁੱਸਾ ਕਰੀ ਜਾਂਦੀ ਆ। ਯਾਰ ਬਸ ਐਵੇਂ ਦਿਮਾਗ ਨਾ ਖਰਾਬ ਕਰ ਮੇਰਾ, ਠੀਕ ਆ? ਆਹੋ, ਜੋ ਸਮਝਣਾ ਤੂੰ ਸਮਝੀ ਜਾ, ਠੀਕ ਆ।
ਉਹ ਕੀ ਗੱਲ ਹੋ ਗਈ ਜੱਸ, ਸਿਰ ਜਾ ਫੜੀ ਖੜਾ ਹੈ?
ਯਾਰ ਸਿਰ ਨਾ ਫੜਾਂ ਤਾਂ ਹੋਰ ਕੀ ਕਰਾਂ? ਨਾ ਤਾਂ ਮੈਂ ਡੈਡੀ ਨੂੰ ਜਵਾਬ ਦੇ ਸਕਦਾ ਕਿਸੇ ਗੱਲ ਤੋਂ, ਤੇ ਨਾ ਮੈਂ ਇਹਨੂੰ ਛੱਡ ਸਕਦਾ।
ਹਾਂ,
ਮੈਨੂੰ ਤਾਂ ਟੈਨਸ਼ਨ ਪਈ ਖੜੀ ਆ, ਕਰਾਂ ਕੀ ਮੈਂ?
ਉਹ ਟੈਨਸ਼ਨ ਕੀ ਪੈਣੀ ਯਾਰ, ਤੂੰ ਇਹੋ ਜਿਹਾ ਕੁਛ ਕਰ ਜਿਹੜਾ ਕੁੜੀ ਵਾਲੇ ਆਪ ਜਵਾਬ ਦੇਣ।
ਇਹ ਤੇਰੀ ਗੱਲ ਸਹੀ ਆ, ਇਹ ਤੇਰਾ ਆਈਡੀਆ ਚੰਗਾ ਮਿੱਤਰਾ, ਕੁਛ ਨਾ ਕੁਛ ਇਹੋ ਜਿਹਾ ਕਰਦੇ ਆ।
ਕੋਈ ਇਹੋ ਜਿਹਾ ਕਰ ਸਿਸਟਮ ਜਿਹੜਾ ਕੁੜੀ ਵਾਲੇ ਆਪ ਜਵਾਬ ਦੇਣ।
ਇਹ ਤੂੰ ਚੰਗਾ ਆਈਡੀਆ ਦਿੱਤਾ ਮੈਨੂੰ।
ਉਹ ਐਵੇਂ ਟੈਨਸ਼ਨ ਲੈਣ ਦਾ ਕੀ ਫਾਇਦਾ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਸਭ ਤੋਂ ਪਹਿਲਾਂ ਤਾਂ ਕਮੈਂਟਾਂ 'ਚ ਇਹ ਦੱਸੋ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਦੂਜੀ ਗੱਲ, ਪਹਿਲਾ ਐਪੀਸੋਡ ਪਾਇਆ, ਬਹੁਤ ਪਸੰਦ ਕੀਤਾ ਤੁਸੀਂ, ਪਰ ਕਮੈਂਟ ਬਹੁਤ ਘੱਟ ਕੀਤੇ ਨੇਗੇ, ਕਿਉਂਕਿ ਜਿਵੇਂ ਦਾ ਅਸੀਂ ਕੰਮ ਕਰਦੇ ਹਾਂ ਤੁਹਾਡੇ ਕਮੈਂਟਾਂ ਰਾਹੀਂ ਹੀ ਸਾਨੂੰ ਪਤਾ ਲੱਗਦਾ ਵੀ ਆਡੀਅੰਸ ਨੂੰ ਕੰਮ ਪਸੰਦ ਆ ਰਿਹਾ ਜਾਂ ਨਹੀਂ। ਅਸੀਂ ਵੀਡੀਓ ਬਣਾਉਂਦੇ ਹਾਂ, ਪੂਰੀ ਮਿਹਨਤ ਕਰਕੇ ਆਪਣੇ ਵੱਲੋਂ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰਦੇ ਆਂਗੇ, ਪਰ ਉਹ ਤੁਸੀਂ ਦੱਸਣਾ ਹੁੰਦਾ ਵੀ ਜੋ ਅਸੀਂ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕੀਤੀ ਸਾਡੀ ਵੀਡੀਓ ਬੈਸਟ ਹੈਗੀ ਆ ਜਾਂ ਨਹੀਂ। ਤਾਂ ਮੇਰਾ ਇਹ ਬੋਲਣ ਦਾ ਮਕਸਦ ਇਹੀ ਹੈਗਾ ਵੀ ਤੁਸੀਂ ਪਹਿਲਾਂ ਤਾਂ ਸਾਡੀ ਵੀਡੀਓ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੇ ਜਿਨ੍ਹਾਂ ਨੇ ਵੀਡੀਓ ਦੇਖ ਲਈ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਇਸ ਚੈਨਲ ਤੇ ਹੁਣ ਰੈਗੂਲਰ ਵੀਡੀਓਸ ਆਇਆ ਕਰਨਗੀਆਂ। ਇੱਕ ਇਹ ਵੈਬ ਸੀਰੀਜ਼ ਜਿਹੜੀ ਚੱਲ ਰਹੀ ਹੈਗੀ, ਇਹਦੇ ਦਸ ਤੋਂ ਪੰਦਰਾਂ ਐਪੀਸੋਡ ਹੋਣਗੇ। ਬਹੁਤ ਸੋਹਣੀ ਤੇ ਡਿਫਰੈਂਟ ਸਟੋਰੀ ਬਣਾਈ ਹੈਗੀ ਅੱਜ ਦੀ ਜਨਰੇਸ਼ਨ ਨੂੰ ਲੈ ਕੇ, ਤੇ ਅੱਗੇ ਅੱਗੇ ਵੀ ਇਸ ਤੇ ਰੈਗੂਲਰ ਕੰਟੈਂਟ ਆਉਂਦਾ ਰਹੂਗਾ। ਤਾਂ ਇਸ ਚੈਨਲ ਨਾਲ ਵੱਧ ਤੋਂ ਵੱਧ ਜੁੜੋ, ਜਿਹੜੇ ਜਿਹੜੇ ਭਰਾ ਵੀਡੀਓ ਦੇਖ ਰਹੇ ਹੋਗੇ ਤੇ ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਇਹ ਵੀਡੀਓ ਦੇਖ ਰਹੀਆਂ ਨੇ, ਵੱਧ ਤੋਂ ਵੱਧ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਸਤਿ ਸ਼੍ਰੀ ਅਕਾਲ।